ਨਾਭੀ ਨੂੰ ਭੁੱਲ ਗਏ। ਇਹ 'ਚ ਕਦੇ ਕੋਈ ਤੇਲ ਨਹੀਂ ਲਾਉਂਦਾ, ਕਦੇ ਇਹ 'ਚ ਕੋਈ ਘਿਓ ਨਹੀਂ ਲਾਉਂਦਾ। ਹਾਲਾਂਕਿ ਸਾਡੀ ਨਾਭੀ ਨੂੰ ਤੁਸੀਂ ਦੇਖੋ, ਉਹਦੇ ਵਿੱਚ ਫੂਸ ਜਿਹਾ ਇਕੱਠਾ ਹੋ ਜਾਂਦਾ। ਉਹ ਸੱਕ ਕਰਦੀ ਆ, ਉਹ ਹਮੇਸ਼ਾ ਚੱਲਦੀ ਆ, ਸੱਕ ਕਰਦੀ ਆ, ਮੰਗਦੀ ਆ। ਉਹ ਤੁਹਾਡੀਆਂ ਬਨੈਣਾ ਅੰਡਰਗਾਰਮੈਂਟ ਦੇ ਵਿੱਚੋਂ ਖਿੱਚ ਲੈਂਦੀ ਆ। ਸੁਬਾਹ ਇਕੱਠੀ ਹੋਈ ਹੁੰਦੀ ਆ ਧੂੜ ਜੀ, ਆਪਾਂ ਉਹਨੂੰ ਇਹ ਕੱਢ ਦਿੰਦੇ ਆ, ਠੀਕ ਹੈ। ਲੇਕਿਨ ਉਹਨੂੰ ਜੇ ਤੁਸੀਂ ਦੇਸੀ ਘਿਓ ਦੇ ਦਿਓ, ਉਹਨੂੰ ਤੁਸੀਂ ਉਹਦੀ ਖੁਰਾਕ ਦੇ ਦਿਓ, ਉਹੀ ਜਿਹੜਾ ਉਹਨੇ ਸੱਕ ਕਰਨਾ ਤੁਹਾਡੇ ਤੇਲ ਜਾਂ ਘਿਓ, ਉਹ ਤੁਹਾਡੀਆਂ ਨਾੜਾਂ ਨੂੰ ਦੇਣਾ, ਤੁਹਾਡਾ ਦਿਮਾਗ ਵੀ ਖੁਸ਼, ਤੁਹਾਡਾ ਦਿਲ ਵੀ ਖੁਸ਼, ਤੁਹਾਡੀ ਬਾਡੀ ਵੀ ਨੈਚੁਰਲ ਤਰੀਕੇ ਦੇ ਨਾਲ ਲੁਬਰੀਕੇਟ ਹੁੰਦੀ ਰਹੂਗੀ।
ਹਾਂਜੀ ਹਾਂਜੀ
ਹੁਣ ਜਿਵੇਂ ਕਈਆਂ ਦੇ ਪੇਟ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇ, ਕਈਆਂ ਦੇ ਪੇਟ ਦੇ ਵਿੱਚ ਦਰਦ ਹੁੰਦਾ ਰਹਿੰਦਾ, ਕਈ ਆ ਕੇ ਕਹਿੰਦੇ ਨੇ ਜੀ ਪੇਟ 'ਚ ਅਫਾਰਾ ਹੋ ਗਿਆ। ਹਲਦੀ ਤਾਂ ਬਹੁਤ ਹੀ ਬੜੀ ਚੀਜ਼ ਹੈ ਜੀ। ਇੱਕ ਤਾਂ ਨੀਚੇ ਉਹਦੇ ਵੀ ਉਹ ਹੋ ਗਿਆ ਆਟਾ, ਆਟੇ ਦੇ ਉੱਪਰ ਤੇਲ, ਤੇਲ ਦੇ ਉੱਪਰ ਹਲਦੀ ਦਾ ਮਿਸ਼ਰਣ ਕਰਕੇ ਜਦੋਂ ਲੱਗ ਗਿਆ ਨਾ ਜੀ, ਇਹ ਇੱਕ ਤੁਹਾਡੇ ਪੇਟ ਦਾ ਕਵਚ ਬਣ ਗਿਆ।
ਕਿਆ ਬਾਤ।
ਤੁਸੀਂ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਂਦੇ ਹੋ। ਔਰ